ਪਹਾੜੀ ਇਲਾਕਿਆਂ ਦੇ ਵਿੱਚ ਹੋ ਰਹੀ ਭਾਰੀ ਬਰਸਾਤ ਦੇ ਕਾਰਨ ਭਾਖੜਾ ਡੈਮ ਦੇ ਵਿੱਚ ਪਾਣੀ ਦਾ ਪੱਧਰ ਕਾਫੀ ਵੱਧ ਗਿਆ ਹੈ। ਤਾਜ਼ਾ ਜਾਣਕਾਰੀ ਮੁਤਾਬਿਕ ਭਾਖੜਾ ਦਾ ਪੱਧਰ ਵੱਧ ਕੇ ਸੋਲਾਂ ਸੌ ਤੇਤੀ ਦਸ਼ਮਲਵ ਸੱਤ ਸੱਤ ਫੁੱਟ ਤੋਂ ਉੱਪਰ ਹੋ ਗਿਆ ਹੈ। ਪਿਛਲੇ ਚੌਵੀ ਘੰਟਿਆਂ ਦੇ ਵਿੱਚ ਪਾਣੀ ਦਾ ਪੱਧਰ ਦੋ ਦਸ਼ਮਲਵ ਸੱਤ ਅੱਠ ਫੁੱਟ ਵਧਿਆ ਹੈ, ਜਦੋਂ ਕਿ ਪਿਛਲੇ ਸਾਲ ਅੱਜ ਦੇ ਦਿਨ ਪਾਣੀ ਦਾ ਪੱਧਰ ਪੰਦਰਾਂ ਸੌ ਛਿਆਨਵੇਂ ਦਸ਼ਮਲਵ ਤਿੰਨ ਸੱਤ ਫੁੱਟ ਸੀ। ਪਾਣੀ ਦਾ ਵਹਾਅ ਬਾਹਠ ਹਜ਼ਾਰ ਸੱਤ ਸੌ ਚੁਹੱਤਰ ਕਿਊਸੈਕ ਦਰਜ ਕੀਤਾ ਗਿਆ ਹੈ। ਅਧਿਕਾਰੀਆਂ ਨੇ ਇੱਥੇ ਪਾਣੀ ਦੀ ਜ਼ਿਆਦਾ ਆਮਦ ਨੂੰ ਦੇਖਦਿਆਂ ਪਾਣੀ ਦੀ ਨਿਕਾਸੀ ਵੀ ਵਧਾ ਦਿੱਤੀ ਹੈ। ਉਧਰ ਪੰਜਾਬ ਸਰਕਾਰ ਨੇ ਵੀ ਸਮੂਹ ਜ਼ਿਲ੍ਹਾ ਅਧਿਕਾਰੀਆਂ ਨੂੰ ਚੌਕਸ ਰਹਿਣ ਦੇ ਨਿਰਦੇਸ਼ ਦਿੱਤੇ ਨੇ ਅਤੇ ਹੜ੍ਹਾਂ ਤੋਂ ਰਾਹਤ ਦੇ ਲਈ ਵੀਹ ਵੀਹ ਲੱਖ ਰੁਪਏ ਦੀ ਰਾਸ਼ੀ ਜਾਰੀ ਕੀਤੀ ਗਈ ਹੈ। ਨੰਗਲ ਤੋਂ ਰਾਕੇਸ਼ ਰਾਣਾ ਦੀ ਰਿਪੋਰਟ, Daily Post Punjabi.
ਅੱਜ ਮੇਰਾ ਕੈਨੇਡਾ ਦਾ ਵੀਜ਼ਾ ਲੱਗ ਗਿਆ ਆਲਮੋਸਟ ਫੋਰ ਇਅਰਸ ਬਾਅਦ। ਮੇਰੀਆਂ ਫਾਈਵ ਰਿਜੈਕਸ਼ਨ ਸੀ ਕੈਨੇਡਾ ਦੀਆਂ। ਜੇ ਕਿ ਕੋਈ ਵੀ ਕੈਨੇਡਾ ਜਾਣਾ ਚਾਹੁੰਦਾ ਹੋਵੇ ਤਾਂ ਉਹ ਵਿਨੇ ਹਰੀ ਜੀ ਕੋਲ ਹੀ ਆਵੇ। ਇਹਨਾਂ ਨੇ ਸਾਰੇ ਪੈਸੇ ਮੇਰੇ ਤੋਂ ਮੇਰਾ ਵੀਜ਼ਾ ਲੱਗਣ ਤੋਂ ਬਾਅਦ ਲਏ ਨੇ ਤੇ ਮੈਂ ਇਸ ਗੱਲ ਲਈ ਵਿਨੇ ਹਰੀ ਜੀ ਦਾ ਤੇ ਇਹਨਾਂ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ।
ਸਰਦਾਰ ਜੀ, ਮੈਨੂੰ ਇੱਕ ਗੱਲ ਦੱਸੋ, ਸਕੂਲ ਕਾਲਜ ਦਾ ਹਰ ਬੱਚਾ ਵਿਨੇ ਹੈਰੀ ਕੋ ਜਾਣਾ, ਵਿਨੇ ਹੈਰੀ ਕੋ ਜਾਣਾ, ਇਹ ਵਿਨੇ ਹੈਰੀ ਕੀ ਸ਼ੈ ਹੈ?
ਵਿਨੇ ਹਰੀ ਬੱਚਿਆਂ ਦਾ ਸਟੱਡੀ ਵੀਜ਼ਾ ਲਵਾਉਂਦੇ ਨੇ, ਪੈਸੇ ਵੀ ਵੀਜ਼ਾ ਲੱਗਣ ਤੋਂ ਬਾਅਦ ਲੈਂਦੇ ਆ।
ਵੀਜ਼ਾ ਲੱਗਣ ਤੋਂ ਬਾਅਦ ਲੈਂਦਾ?
ਓਏ ਓਏ ਓਏ।
ਕਾਲ ਤਿਹੱਤਰ ਜ਼ੀਰੋ ਪਝੱਤਰ ਤੀਹ ਅੱਠ ਸੌ ਛਿਆਸੀ।
ਯਾਰ, ਤੈਨੂੰ ਕੀ ਲੋੜ ਪਈ ਸੀ ਇਹ ਕਹਿਣ ਦੀ, ਵਿਨੇ ਹਰੀ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲੈਂਦੇ ਆ?
ਓ ਜਾ ਯਾਰ।